ਦੋਸਤੋ, ਸਿੱਖ ਇਤਿਹਾਸ ਬਹੁਤ ਸਾਰੇ ਮਹਾਨ ਬਹਾਦਰ ਤੇ ਵੀਰਤਾ ਨਾਲ ਭਰੇ ਹੋਏ ਯੋਧਿਆਂ ਦਾ ਇਤਿਹਾਸ ਹੈ। ਸਿੱਖ ਇਤਿਹਾਸ ਦੇ ਵਿੱਚ ਕਈ ਯੋਧੇ ਤਾਂ ਇੱਦਾਂ ਦੇ ਨੇ ਜਿਨ੍ਹਾਂ ਦਾ ਇਤਿਹਾਸ ਪੜ੍ਹ ਕੇ ਤੁਹਾਡਾ ਰੋਮ ਰੋਮ ਜੋਸ਼ ਦੇ ਨਾਲ ਭਰ ਜਾਂਦਾ ਹੈ। ਅੱਜ ਇੱਕ ਅਜਿਹੇ ਹੀ ਸਿੱਖ ਯੋਧੇ ਦੀ ਗੱਲ ਕਰਾਂਗੇ, ਸਿੱਖ ਬਹਾਦਰ ਦਲੇਰ ਦੀ ਗੱਲ ਕਰਾਂਗੇ, ਜਿਹਦਾ ਇਤਿਹਾਸਕਾਰਾਂ ਨੇ ਵੀ ਬੜਾ ਘੱਟ ਜ਼ਿਕਰ ਕੀਤਾ ਹੈ ਤੇ ਔਰ ਇਤਿਹਾਸ ਦੇ ਵਿੱਚ ਉਹਨੂੰ ਬਹੁਤ ਘੱਟ ਲੋਕ ਜਾਣਦੇ ਆ। ਅੱਜ ਇੱਕ ਅਜਿਹੇ ਸਿੰਘ ਸੂਰਮੇ ਦੀ, ਇੱਕ ਅਜਿਹੇ ਸ਼ਹੀਦ ਦੀ ਗੱਲ ਕਰਾਂਗੇ ਜਿਹਦੀ ਵੀਰਤਾ ਨੂੰ, ਜਿਹਦੀ ਬਹਾਦਰੀ ਨੂੰ ਤੇ ਜਿਹਦੀ ਫੁਰਤੀ ਨੂੰ ਦੇਖ ਕੇ ਬਾਦਸ਼ਾਹ ਫਰੁਖਸ਼ੀਅਰ ਵੀ ਭੱਜ ਗਿਆ ਸੀਗਾ। ਅੱਜ ਗੱਲ ਕਰਦੇ ਹਾਂ ਬਾਜ ਸਿੰਘ ਦੀ। ਬਾਜ ਸਿੰਘ ਮੀਰਪੁਰ ਪੱਟੀ ਦਾ ਜੰਮਪਲ, ਉੱਥੋਂ ਦਾ ਰਹਿਣ ਵਾਲਾ। ਉਹਨੇ ਗੁਰੂ ਗੋਬਿੰਦ ਸਿੰਘ ਪਾਸਿਓਂ ਅੰਮ੍ਰਿਤ ਛਕਿਆ ਤੇ ਗੁਰੂ ਗੋਬਿੰਦ ਸਿੰਘ ਦਾ ਮੁੱਖ ਸੇਵਾਦਾਰ ਬਣ ਕੇ ਰਿਹਾ। ਜਦੋਂ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਨੇ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਨੂੰ ਤੋਰਿਆ, ਤਾਂ ਨਾਲ ਗੁਰੂ ਗੋਬਿੰਦ ਸਿੰਘ ਨੇ ਪੰਜ ਸਿੰਘ ਭੇਜੇ ਬੰਦਾ ਸਿੰਘ ਬਹਾਦਰ ਦੀ ਹਿਫਾਜ਼ਤ ਲਈ, ਪੰਜ ਪਿਆਰੇ ਬਣਾ ਕੇ। ਉਹਨਾਂ ਦੇ ਵਿੱਚੋਂ ਬਾਜ ਸਿੰਘ ਵੀ ਇੱਕ ਸੀ ਔਰ ਬਾਕੀ ਦੇ ਸਿੰਘ ਸੀਗੇ ਭਾਈ ਵਿਨੋਦ ਸਿੰਘ, ਭਾਈ ਦਇਆ ਸਿੰਘ, ਭਾਈ ਕਾਹਨ ਸਿੰਘ ਤੇ ਭਾਈ ਰਣ ਸਿੰਘ। ਬਾਜ ਸਿੰਘ ਬੰਦਾ ਸਿੰਘ ਬਹਾਦਰ ਦੇ ਨਾਲ ਕਈ ਲੜਾਈਆਂ ਲੜਦਾ ਏ ਔਰ ਮੁਗਲਾਂ ਨੂੰ ਤੇ ਪਠਾਣਾਂ ਨੂੰ ਆਪਦੀ ਵੀਰਤਾ ਦਾ ਲੋਹਾ ਮਨਵਾਉਂਦਾ ਏ। ਹੁਣ ਬਾਜ ਸਿੰਘ, ਉਹ ਕਹਿੰਦੇ ਵੀ ਜਦੋਂ ਸਰਹਿੰਦ ਦੀ ਲੜਾਈ ਹੁੰਦੀ ਆ ਚੱਪੜ ਚਿੜੀ ਦੇ ਸਥਾਨ ਦੇ ਨਾਮ ਉੱਪਰ, ਤਾਂ ਜਦੋਂ ਕਹਿੰਦੇ ਵੀ ਸਰਹਿੰਦ ਦੀ ਲੜਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਚਾਰ ਸਿੱਖਾਂ ਨੂੰ ਕਮਾਨ ਦੇ ਕੇ ਆਪ ਉੱਚੇ ਟਿੱਬੇ ਤੇ ਬਹਿ ਕੇ ਸਿੱਖਾਂ ਦੀ ਨਿਗਰਾਨੀ ਕਰਦਾ ਏ, ਤਾਂ ਉਦੋਂ ਉਸ ਨਿਗਰਾਨੀ ਦੇ ਸਮੇਂ ਬਾਜ ਸਿੰਘ ਵੀ ਉਹਦੇ ਨਾਲ ਹੁੰਦਾ ਏ। ਬਾਜ ਸਿੰਘ ਨੇ ਬਾਜ ਵਾਲੀ ਅੱਖ ਰੱਖੀ ਹੋਈ ਸੀ ਦੁਸ਼ਮਣਾਂ ਦੇ ਉੱਤੇ। ਜਦੋਂ ਕਹਿੰਦੇ ਵੀ ਸੁੱਚਾ ਨੰਦ ਦਾ ਜਿਹੜਾ ਭਤੀਜਾ, ਉਹ ਸਿੱਖਾਂ ਨਾਲ ਦਗਾ ਕਰਕੇ ਸਿੱਖਾਂ ਦੀ ਵੀਰਤਾ ਨੂੰ ਢਾਉਣ ਵਾਸਤੇ ਸਿੱਖਾਂ 'ਚ ਭਗਦੜ ਮਚਾਉਂਦਾ ਏ, ਤਾਂ ਉਦੋਂ ਹੀ ਬਾਜ ਸਿੰਘ ਉੱਪਰੋਂ ਬਾਜ ਵਾਲੀ ਫੁਰਤੀ ਨਾਲ ਕਹਿੰਦੇ ਆਪਦੇ ਘੋੜੇ ਤੇ ਆਉਂਦਾ ਏ ਤੇ ਆ ਕੇ ਦੁਸ਼ਮਣਾਂ ਦੇ ਹਾਥੀਆਂ ਨੂੰ ਟੁੱਟ ਕੇ ਪੈ ਜਾਂਦਾ। ਇਸ ਤਰੀਕੇ ਨਾਲ ਫੁਰਤੀ ਨਾਲ ਉਹ ਵਾਰ ਕਰਦਾ ਦੁਸ਼ਮਣਾਂ ਦੇ ਹਾਥੀਆਂ ਤੇ ਕਿ ਦੁਸ਼ਮਣਾਂ ਦੇ ਹਾਥੀ ਪਿੱਛੇ ਨੂੰ ਮੋੜ ਦਿੰਦਾ ਏ। ਤੇ ਜਦੋਂ ਕਹਿੰਦੇ ਵੀ ਹੱਥੋਂ ਹੱਥੀ ਦੀ ਲੜਾਈ ਹੁੰਦੀ ਆ, ਤਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲਾ ਪਾਪੀ ਵਜ਼ੀਰ ਖਾਂ ਬਾਜ ਸਿੰਘ ਦੇ ਰੂਬਰੂ ਹੁੰਦਾ ਹੈ ਨਾ, ਤੇ ਉਹ ਵਜ਼ੀਰ ਖਾਂ ਬਾਜ ਸਿੰਘ ਦੇ ਉੱਪਰ ਨੇਜੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਬਾਜ ਸਿੰਘ ਆਪਦੀ ਫੁਰਤੀ ਦੇ ਨਾਲ ਉਹਦੇ ਹੱਥ ਚੋਂ ਨੇਜਾ ਖੋਹ ਲੈਂਦਾ ਹੈ ਤੇ ਫਿਰ ਵਜ਼ੀਰ ਖਾਂ ਤੀਰ ਦੇ ਨਾਲ ਬਾਜ ਸਿੰਘ ਦਾ ਇੱਕ ਹੱਥ ਜ਼ਖਮੀ ਕਰ ਦਿੰਦਾ ਹੈ। ਇੰਨੇ ਨੂੰ ਜਦੋਂ ਵਜ਼ੀਰ ਖਾਂ ਤਲਵਾਰ ਦੇ ਨਾਲ ਬਾਜ ਸਿੰਘ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਪਿੱਛੋਂ ਫਤਿਹ ਸਿੰਘ ਆ ਕੇ ਵਜ਼ੀਰ ਖਾਂ ਨੂੰ ਚੀਰ ਕੇ ਰੱਖ ਦਿੰਦਾ ਹੈ। ਇਸ ਤਰ੍ਹਾਂ ਉਹ ਕਹਿੰਦੇ ਵੀ ਫਿਰ ਇਹ ਲੜਾਈ ਜਿਹੜੀ ਚੱਪੜਚਿੜੀ ਦੀ ਸਰਹਿੰਦ ਦੀ ਹੈ, ਸਿੱਖਾਂ ਨੇ ਫਤਿਹ ਕਰ ਲਈ ਤੇ ਵਜ਼ੀਰ ਖਾਂ ਪਾਪੀ ਦਾ ਨਾਸ਼ ਕਰ ਦਿੱਤਾ ਸੀਗਾ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਲੜਾਈਆਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਾਜ ਸਿੰਘ ਨੇ ਆਪਦੀ ਵੀਰਤਾ ਨਾਲ ਲੜੀਆਂ ਔਰ ਦੁਸ਼ਮਣਾਂ ਨੂੰ ਆਪਦੇ ਬਲ ਦਾ, ਫੁਰਤੀ ਦਾ ਲੋਹਾ ਮਨਵਾਇਆ। ਤੇ ਜਦੋਂ ਕਹਿੰਦੇ ਵੀ ਅੰਤ ਵਾਲੀ ਲੜਾਈ, ਗੁਰਦਾਸ ਨੰਗਲ ਦੀ ਲੜਾਈ ਜਦੋਂ ਹੁੰਦੀ ਹੈ, ਜਦੋਂ 8 ਮਹੀਨੇ ਤੱਕ ਸਿੱਖਾਂ ਨੂੰ ਘੇਰਾ ਪੈ ਜਾਂਦਾ ਹੈ, ਸਿੱਖ ਅੰਦਰ ਭੁੱਖੇ ਭਾਣੇ ਹੁੰਦੇ ਆ ਤੇ ਅੰਤ ਨੂੰ ਗ੍ਰਿਫਤਾਰੀ ਹੋ ਜਾਂਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਵੀ। ਜਦੋਂ ਫਿਰ ਉਹ ਕਹਿੰਦੇ ਵੀ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਤੋਂ ਬਾਅਦ ਰਾਜਾ ਫਰੁਖਸ਼ੀਅਰ ਦਾ ਦਰਬਾਰ ਲੱਗਾ ਹੁੰਦਾ ਹੈ। ਫਰੁਖਸ਼ੀਅਰ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਵਾਉਣ ਤੋਂ ਬਾਅਦ ਜਦੋਂ ਉਹ ਕਹਿੰਦਾ ਬਾਕੀ ਸਿੰਘਾਂ ਨੂੰ, ਕਹਿੰਦਾ ਤੁਹਾਡੇ ਚੋਂ ਇੱਕ ਬਾਜ ਸਿੰਘ ਸੁਣੀਦਾ ਏ, ਸੁਣਿਆ ਉਹ ਬੜਾ ਬਹਾਦਰ ਹੈ, ਉਹ ਤੋਂ ਮੇਰੇ ਜਿਹੜੇ ਆ ਸੈਨਿਕ ਉਹ ਬਹੁਤ ਡਰਦੇ ਆ, ਕਿਹੜਾ ਏ ਬਾਜ ਸਿੰਘ, ਸਾਹਮਣੇ ਆਵੇ। ਤਾਂ ਬਾਜ ਸਿੰਘ ਸਾਹਮਣੇ ਆਉਂਦਾ ਏ ਤੇ ਉਹ ਕਹਿੰਦਾ ਵੀ ਮੈਂ ਆ ਬਾਜ ਸਿੰਘ, ਮੈਂ ਆਪਦੇ ਗੁਰੂ ਦਾ ਨਿਮਾਣਾ ਜਿਹਾ ਸੇਵਕ। ਉਹ ਕਹਿੰਦਾ ਅੱਛਾ ਤੂੰ ਐ, ਤੂੰ ਕਿਹੜੇ ਪਾਸੋਂ ਕਹਿੰਦਾ ਬਹਾਦਰ ਐ, ਤੇ ਹੁਣ ਕਹਿੰਦਾ ਤੂੰ ਕੀ ਬਹਾਦਰੀ ਦਿਖਾ ਦੇਂਗਾ ਮੈਨੂੰ? ਉਹ ਵੰਗਾਰਦਾ ਬਾਜ ਸਿੰਘ ਨੂੰ। ਉਹਨੂੰ ਆਏਂ ਹੁੰਦਾ ਵੀ ਹੁਣ 8 ਮਹੀਨੇ ਤੱਕ ਸਿੱਖ ਭੁੱਖਣ ਭਾਣੇ ਰਹੇ ਆ, ਵੀ ਇਹਨਾਂ ਦਾ ਸਰੀਰ ਕਮਜ਼ੋਰ ਹੋ ਗਿਆ ਏ। ਹੱਥ ਕੜੀਆਂ ਦੇ ਵਿੱਚ ਜਕੜਿਆ ਹੁੰਦਾ ਬਾਜ ਸਿੰਘ, ਗਲ ਦੇ ਵਿੱਚ ਵੀ ਹੱਥ ਕੜੀਆਂ, ਹੱਥਾਂ ਦੇ ਵਿੱਚ ਵੀ ਤੇ ਪੈਰਾਂ ਦੇ ਵਿੱਚ ਵੀ। ਉਹ ਕਹਿੰਦਾ ਜੇ ਤੂੰ ਐਡਾ ਹੀ ਆ ਤਾਂ ਦਿਖਾ ਕੋਈ ਬਹਾਦਰੀ ਮਰਨ ਤੋਂ ਪਹਿਲਾਂ। ਤਾਂ ਬਾਜ ਸਿੰਘ ਉਹਨੂੰ ਕਹਿੰਦਾ ਬਹਾਦਰੀ ਕੋਈ ਜਾਦੂ ਨਹੀਂ ਗੀ, ਕਹਿੰਦਾ ਹੱਥ ਕੜੀਆਂ ਖੋਲ੍ਹ, ਤੈਨੂੰ ਬਹਾਦਰੀ ਵੀ ਦਿਖਾ ਦਿੰਨੇ ਆ। ਤਾਂ ਬਾਦਸ਼ਾਹ ਫਰੁਖਸ਼ੀਅਰ ਇਹਨੂੰ ਵੰਗਾਰ ਸਮਝਦਾ ਵੀ ਮੈਨੂੰ ਜੰਜੀਰਾਂ 'ਚ ਹੋ ਕੇ ਵੀ ਚੈਲੰਜ ਦੇ ਰਿਹਾ ਇਹ ਬੰਦਾ। ਤਾਂ ਉਹ ਫਿਰ ਆਪਦੇ ਸਿਪਾਹੀਆਂ ਨੂੰ ਹੁਕਮ ਦਿੰਦਾ ਵੀ ਇਹਦੀਆਂ ਹੱਥ ਕੜੀਆਂ ਖੋਲ੍ਹੋ। ਤਾਂ ਜਦੋਂ ਉਹ ਕਹਿੰਦੇ ਵੀ ਉਹਦੇ ਗਲ ਵਾਲੀ ਹੱਥ ਕੜੀ ਖੋਲ੍ਹੀ ਜਾਂਦੀ ਆ ਤਾਂ ਪੈਰਾਂ ਵਾਲੀਆਂ ਖੋਲ੍ਹੀਆਂ ਜਾਂਦੀਆਂ, ਤੇ ਹਜੇ ਇੱਕ ਹੱਥ ਦੀ ਹੱਥ ਕੜੀ ਖੋਲ੍ਹੀ ਹੁੰਦੀ ਆ, ਇੰਨੇ ਨੂੰ ਬਾਜ ਸਿੰਘ ਉਹ ਕਹਿੰਦੇ ਵੀ ਆਪਦੇ ਜਿਹੜੇ ਹੱਥ ਕੜੀਆਂ ਵਾਲੇ ਸੰਗਲ ਹੁੰਦੇ ਆ ਉਹਦੇ ਨਾਲ ਇਸ ਤਰੀਕੇ ਨਾਲ ਕੋਲੇ ਖੜ੍ਹੇ ਸਿਪਾਹੀਆਂ ਉੱਪਰ, ਮੁਗਲ ਸਿਪਾਹੀਆਂ ਉੱਪਰ ਇਸ ਤਰੀਕੇ ਨਾਲ ਝਪਟਦਾ ਵੀ ਚਾਰ ਪੰਜ ਥਾਂ ਤੇ ਹੀ ਮਾਰ ਦਿੰਦਾ ਏ ਤੇ ਕਈ ਅੱਧ ਮੋਏ ਕਰ ਦਿੰਦਾ ਏ। ਤੇ ਜਦੋਂ ਤਲਵਾਰ ਲੈ ਕੇ ਫਿਰ ਬਾਜ ਸਿੰਘ ਬਾਦਸ਼ਾਹ ਫਰੁਖਸ਼ੀਅਰ ਵੱਲ ਵੱਧਦਾ ਨਾ, ਜਿਹੜਾ ਬੈਠਾ ਹੁੰਦਾ ਗੱਦੀ ਦੇ ਉੱਪਰ, ਤੇ ਬਾਦਸ਼ਾਹ ਫਰੁਖਸ਼ੀਅਰ ਉੱਠ ਕੇ ਭੱਜ ਜਾਂਦਾ ਮੂਹਰੇ। ਤਾਂ ਫਿਰ ਉਹ ਆਪਦੇ ਬਾਦਸ਼ਾਹ ਫਰੁਖਸ਼ੀਅਰ ਡਰ ਦੇ ਵਿੱਚ ਆਪਦੇ ਸੈਨਿਕਾਂ ਨੂੰ ਹੁਕਮ ਦਿੰਦਾ ਵੀ ਕਹਿੰਦਾ ਯਾਰ ਮਾਰੋ ਇਹਨੂੰ। ਤੇ ਫਿਰ ਉਹਦੇ ਸੈਨਿਕ ਜਿਹੜੇ ਆ ਉਹ ਤੀਰਾਂ ਤੇ ਬੰਦੂਕਾਂ ਗੋਲੀਆਂ ਦੀ ਬਾਰਿਸ਼ ਕਰ ਦਿੰਦੇ ਆ ਬਾਜ ਸਿੰਘ ਉੱਪਰ, ਔਰ ਇਸ ਤਰੀਕੇ ਦੇ ਨਾਲ ਉਹਦਾ ਜਿਹੜਾ ਸਰੀਰ ਹੈ ਉਹ ਛਲਣੀ ਕਰ ਦਿੱਤਾ ਜਾਂਦਾ ਤੇ ਉਹ ਮਹਾਨ ਸੂਰਮਾ ਸ਼ਹੀਦ ਕਰ ਦਿੱਤਾ ਜਾਂਦਾ। ਉਹ ਸੀ ਬਾਜ ਸਿੰਘ। ਔਰ ਬਾਜ ਸਿੰਘ ਨੂੰ ਜਦੋਂ ਕਹਿੰਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਦੇ ਜਿੱਤੇ ਹੋਏ ਇਲਾਕਿਆਂ ਅਧਿਕਾਰੀ ਨਿਯੁਕਤ ਕੀਤੇ ਸੀ, ਤਾਂ ਸਰਹਿੰਦ ਦਾ ਜਿਹੜਾ ਇਲਾਕਾ ਸੀਗਾ ਉਹਦੇ ਉੱਪਰ ਸਭ ਤੋਂ ਪਹਿਲਾਂ ਬਾਜ ਸਿੰਘ ਨੂੰ ਉੱਤਰਾਧਿਕਾਰੀ ਨਿਯੁਕਤ ਕੀਤਾ ਗਿਆ ਸੀ, ਸਿੱਖ ਹਾਕਮ।
ਇਸ ਤਰ੍ਹਾਂ ਬਾਜ ਸਿੰਘ ਨੇ ਇੱਕ ਸੁਤੰਤਰ ਸਿੱਖ ਰਾਜ ਸਥਾਪਿਤ ਕਰਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਅਨੇਕਾਂ ਹੀ ਲੜਾਈਆਂ ਲੜੀਆਂ ਔਰ ਅਨੇਕਾਂ ਵਾਰੀ ਮੁਗਲਾਂ ਨੂੰ ਤੇ ਪਠਾਣਾਂ ਨੂੰ ਲੋਹੇ ਦੇ ਚਣੇ ਚਬਾਏ। ਇਹ ਸੀ ਬਾਜ ਸਿੰਘ ਦੀ ਵੀਰਤਾ। ਦੋਸਤੋ, ਇਹੋ ਜਿਹੇ ਹੋਰ ਵੀ ਸਿੱਖ ਸੂਰਮਿਆਂ ਬਾਰੇ ਜਾਂ ਇਤਿਹਾਸ ਦੇ ਹੋਰ ਸੂਰਮਿਆਂ ਬਾਰੇ ਆਪਾਂ ਗੱਲਬਾਤ ਕਰਦੇ ਰਵਾਂਗੇ। ਜੇਕਰ ਤੁਹਾਨੂੰ ਇਤਿਹਾਸ ਦੇ ਵਿੱਚ ਇੰਟਰਸਟ ਹੈ ਔਰ ਇਤਿਹਾਸ ਪੜ੍ਹਨ ਦਾ ਤੁਸੀਂ ਰੁਚੀ ਰੱਖਦੇ ਹੋ, ਇਤਿਹਾਸ ਜਾਣਨ ਦੀ ਰੁਚੀ ਰੱਖਦੇ ਹੋ, ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਮੇਰਾ ਵੀ ਹੌਸਲਾ ਵਧੇ। ਧੰਨਵਾਦ। ਜੇ ਇਤਿਹਾਸ ਨੂੰ ਵਾਚਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।